ਰੂਪ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ gurbani sukhmanisahib ਦੇ ਵਿੱਚੋਂ ਲੜੀਵਾਰ ਵਿਆਖਿਆ ਚੱਲ ਰਹੀ ਹੈ ਜੀ। ਕੱਲ੍ਹ ਆਪਾਂ ਚੌਥੀ ਅਸ਼ਟਪਦੀ ਦੇ ਪਹਿਲੇ ਪਦ ਦੀ ਵਿਆਖਿਆ ਕੀਤੀ ਹੈ, ਜਿਹਦੇ ਵਿੱਚ ਗੁਰੂ ਸਾਹਿਬ ਜੀ ਨੇ ਉਸ ਪ੍ਰਮਾਤਮਾ ਦੀਆਂ ਦਾਤਾਂ ਨੂੰ ਗਿਣਾਇਆ ਹੈ। ਆਓ ਜੀ ਅੱਗੇ ਫਿਰ ਵਿਸਥਾਰ ਕਰਦੇ ਗੁਰੂ ਜੀ। ਜਹ ਪ੍ਰਸਾਦ ਧਰ ਉਪਰ ਸੁਖ ਬਸੈ, ਸੁਤ ਭਰਾਤ ਮੀਤ ਬਨਤਾ ਸੰਗ ਹਸਹਿ। ਜਹ ਪ੍ਰਸਾਦ ਪੀਵੈ ਸੀਤਲ ਜਲਾ, ਸੁਖਦਾਈ ਪਵਨ ਪਾਵਕ ਅਮੁੱਲਾ। ਜਹ ਪ੍ਰਸਾਦ ਭੋਗੈ ਸਭ ਰਸਾ, ਸਗਲ ਸਮਗਰੀ ਸੰਗ ਸਾਥ ਬਸਾ। ਦੀਨੇ ਹਸਤ ਪਾਵ ਕਰਨ ਨੇਤਰ ਰਸਨਾ, ਤਿਸਹਿ ਤਿਆਗ ਅਵਰ ਸੰਗ ਰਚਨਾ। ਐਸੇ ਦੋਖ ਮੂੜ ਅੰਧ ਵਿਆਪੇ, ਨਾਨਕ ਕਾਢ ਲੇਹੁ ਪ੍ਰਭ ਆਪੇ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਜਹ ਪ੍ਰਸਾਦ, ਜਿਹਦੀ ਕਿਰਪਾ ਦੇ ਨਾਲ ਤੂੰ ਬੰਦਿਆ ਇਸ ਧਰਤੀ ਦੇ ਉੱਤੇ ਸੁੱਖ ਦੇ ਨਾਲ ਰਹਿ ਰਿਹਾ ਗਾ, ਸੁੱਖ ਨਾਲ ਵਸਦਾ ਹੈ। ਜਹ ਪ੍ਰਸਾਦ ਧਰ ਉੱਪਰ ਸੁਖ ਬਸੈ। ਧਰ ਧਰਤੀ ਨੂੰ ਕਹਿੰਦੇ ਆ ਜੀ। ਕਹਿੰਦੇ ਧਰਤੀ ਤੇ ਬੰਦਿਆ ਤੂੰ ਬੜਾ ਸੁੱਖ ਦੇ ਨਾਲ ਵਸਦਾ ਗਾ।
ਇਕੱਲੇ ਸੁੱਖ ਦੇ ਨਾਲ ਵਸਦਾ ਨਹੀਂ, ਗੁਰੂ ਜੀ ਕਹਿੰਦੇ ਫਿਰ ਸੁਤ ਭਰਾਤ ਮੀਤ ਬਨਤਾ ਸੰਗ ਹੱਸੈ। ਪੁੱਤਰ ਹੋ ਗਏ, ਭਾਈ ਹੋ ਗਏ, ਮਿੱਤਰ ਹੋ ਗਏ, ਇਸਤਰੀ ਹੋ ਗਈ, ਗੁਰੂ ਜੀ ਕਹਿੰਦੇ ਇਹਨਾਂ ਨਾਲ ਹੱਸਦਾ ਵੀ ਹੈ ਤੂੰ ਫਿਰ ਭਾਈ। ਕਿ ਪਰਿਵਾਰ, ਸੋਹਣੇ ਪਰਿਵਾਰ ਦੇ ਵਿੱਚ ਤੇਰੀ ਪਰਵਰਿਸ਼ ਹੋ ਰਹੀ ਹੈ, ਇਹ ਵੀ ਉਹਦੀ ਕਿਰਪਾ ਨਾਲ ਹੀ ਹੈ ਭਾਈ, ਅਕਾਲ ਪੁਰਖ ਵਾਹਿਗੁਰੂ ਦੇ ਨਾਲ। ਜੇ ਸੋਹਣਾ ਪਰਿਵਾਰ ਸਾਡਾ ਵਸ ਰਿਹਾ ਨਾ, ਹੱਸਦਾ ਵਸਦਾ ਪਰਿਵਾਰ, ਇਹ ਵੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੀ ਹੈ ਪਿਆਰਿਓ। ਨਹੀਂ ਵੇਖਦੇ ਆਪਾਂ ਪਰਿਵਾਰਾਂ ਦੇ ਪਰਿਵਾਰ ਉਜੜ ਜਾਂਦੇ ਐ, ਕੀ ਹਾਲ ਹੋ ਜਾਂਦਾ ਪਰਿਵਾਰਾਂ ਦਾ, ਵੇਖਦੇ ਹਾਂ ਜੀ ਆਪਾਂ ਸੰਸਾਰ ਦੇ ਵਿੱਚ। ਕੋਈ ਪੰਜ ਜੀਅ ਤੁਰ ਜਾਂਦੇ ਆ ਘਰ ਦੇ ਵਿੱਚੋਂ, ਕੋਈ ਦੋ ਜੀਅ ਤੁਰ ਜਾਂਦੇ ਆ ਇਕੱਠੇ, ਕੋਈ ਤਿੰਨ ਜੀਅ ਤੁਰ ਜਾਂਦੇ ਆ। ਹੇ ਅਕਾਲ ਪੁਰਖ ਵਾਹਿਗੁਰੂ, ਜੇ ਵਸਦੇ ਆ ਤਾਂ ਤੇਰੀ ਕਿਰਪਾ ਦੇ ਨਾਲ ਹੀ ਵਸਦੇ ਆ ਪ੍ਰਮਾਤਮਾ। ਸ਼ੁਕਰਾਨੇ ਵਾਲੀ ਬਿਰਤੀ ਬਣ ਜਾਵੇ ਪਿਆਰੇ ਬਸ। ਜਹ ਪ੍ਰਸਾਦ ਪੀਵੈ ਸੀਤਲ ਜਲਾ, ਜਿਹਦੀ ਕਿਰਪਾ ਦੇ ਨਾਲ ਤੂੰ ਠੰਡਾ ਪਾਣੀ ਪੀਂਦਾ, ਗੁਰੂ ਜੀ ਕਹਿੰਦੇ। ਹੁਣ ਠੰਡਾ ਪਾਣੀ ਪੀ ਕੇ ਆਪਣਾ ਕਾਲਜਾ ਠਰ ਜਾਂਦਾ ਨਾ, ਕਿਵੇਂ ਕਾਲਜਾ ਠਰ ਜਾਂਦਾ, ਤਪਦਾ ਹੋਵੇ ਕਾਲਜਾ, ਠੰਡਾ ਪਾਣੀ ਪੀਤਾ, ਆਹਾ ਹਾ, ਆਰਾਮ ਮਿਲ ਗਿਆ ਸਰੀਰ ਨੂੰ ਇੱਕਦਮ ਹੀ। ਇਹ ਵੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ ਭਾਈ। ਜਿੱਥੇ ਪਾਣੀ ਹੈ ਨਹੀਂ ਨਾ, ਹੁਣ ਪਾਣੀ ਦੀ ਗੱਲ ਆ ਗਈ ਕੁਦਰਤੀ ਪਿਆਰਿਓ, ਅਸੀਂ ਤਾਂ ਜੋ ਪਾਣੀ ਦੀ ਬੇਅਦਬੀ ਇੰਨੀ ਕਰਦੇ ਆਂ ਵੀ ਇੰਨਾ ਪਾਣੀ ਡੋਲ੍ਹਦੇ ਆਂ, ਬਿਲਕੁਲ ਵੀ ਸੰਭਾਲ ਹੈ ਨਹੀਂ ਸਾਡੀ ਤਾਂ ਪਿਆਰਿਓ। ਆਪਣੇ ਆਪਣੇ ਵੱਲ ਝਾਤੀ ਮਾਰਨੀ ਆਪਾਂ, ਮੈਂ ਵੀ ਵਿੱਚ ਹੀ ਆਂ। ਮੋਟਰ ਛੱਡ ਲੈਂਦੇ ਆਂ, ਨਵ੍ਹਾਉਣਾ ਇੱਕ ਪਸ਼ੂ ਹੁੰਦਾ ਗਾ, ਅੱਧੇ ਪਿੰਡ ਦਾ ਪਾਣੀ ਡੋਲ੍ਹ ਦਿੰਦਾ ਬੰਦਾ ਇਕੱਲਾ ਹੀ। ਕਿਉਂ? ਪਾਣੀ ਦੀ ਕੀਮਤ ਦਾ ਨਹੀਂ ਪਤਾ। ਦੱਖਣੀ ਅਫਰੀਕਾ ਦੇ ਵਿੱਚ ਨਾ ਐਸੇ ਇਲਾਕੇ ਹੈ ਜਿੱਥੇ ਪਾਣੀ ਪੀਂਦੇ ਵੀ ਸੰਕੋਚ ਕੇ ਆ ਜੀ ਉਹ। ਪਾਣੀ ਨਾ ਪੀਣਾ ਵੀ ਉਹ ਕਹਿੰਦੇ ਸੰਕੋਚ ਕੇ ਪੀਂਦੇ ਆ। ਡੋਲ੍ਹਣਾ ਤਾਂ ਦੂਰ ਦੀ ਗੱਲ ਹੈ, ਪਾਣੀ ਪੀਂਦੇ ਵੀ ਸਰੀਰ ਨੂੰ ਲੋੜ ਦੇ ਅਨੁਸਾਰ ਵਾ, ਜਿੰਨਾ ਕੁ ਲੋੜ ਹੈ, ਥੋੜ੍ਹਾ ਪੀਂਦੇ ਆ। ਉਹਨਾਂ ਲੋਕਾਂ ਨੂੰ ਪਾਣੀ ਦੀ ਕੀਮਤ ਪੁੱਛ ਕੇ ਵੇਖੋ। ਤੇ ਸਾਡੇ ਤਾਂ ਪਾਣੀ ਵੇਖਦੇ ਹਾਂ ਆਪਾਂ, ਗਲੀਆਂ ਦੇ ਵਿੱਚ ਐਂ ਜਾਂਦਾ ਹੁੰਦਾ ਗਾ, ਖਾਲੀਆਂ ਦੇ ਵਿੱਚ ਟੂਟੀ ਦਾ ਪਾਣੀ ਆਉਂਦਾ ਹੈ, ਸੋਧ ਕਰ ਕਰਕੇ ਹੋ ਕੇ ਆਉਂਦਾ ਹੈ, ਫਿਲਟਰਾਂ ਵਿੱਚ ਦੀ ਟੱਪ ਟੱਪ ਕੇ ਆਉਂਦਾ ਗਾ। ਕਿਵੇਂ ਪਾਣੀ ਬਸ ਤਰਲ ਤਰਲ ਡੁੱਲ੍ਹੀ ਜਾਂਦਾ ਪਿਆਰਿਓ।
ਇਹ ਵੀ ਉਹਦੀ ਕਿਰਪਾ। ਗੁਰੂ ਜੀ ਕਹਿੰਦੇ ਭਾਈ ਇਹ ਪ੍ਰਮਾਤਮਾ ਦੀ ਕਿਰਪਾ ਨਾਲ ਹੈ। ਇਹ ਜਿਹੜਾ ਤੈਨੂੰ ਪਾਣੀ ਮਿਲਦਾ, ਠੰਡਾ ਪਾਣੀ ਮਿਲਦਾ ਪੀਣ ਨੂੰ, ਇਹ ਵੀ ਉਹਦੀ ਕਿਰਪਾ ਹੀ ਹੈ। ਤੇ ਜਿੱਥੇ ਹੈ ਨੀ ਗਾ, ਟੈਂਕਰਾਂ ਦੁਆਰਾ ਸਰਕਾਰ ਮੁਹੱਈਆ ਕਰਾਉਂਦੀ ਹੈ ਪਾਣੀ ਉਹਨਾਂ ਨੂੰ। ਧਰਤੀ 'ਚ ਪਾਣੀ ਹੈ ਨਹੀਂ। ਦੱਖਣ ਅਫਰੀਕਾ ਦੇ ਵਿੱਚ ਬਹੁਤ ਜ਼ਿਆਦਾ ਏਰੀਆ ਐਸਾ ਗਾ ਜਿੱਥੇ ਮਾਰੂਥਲ ਬਹੁਤ ਜ਼ਿਆਦਾ ਹੈ। ਰਾਜਸਥਾਨ ਵਾਲੇ ਲੋਕਾਂ ਨੂੰ ਆਪਣੇ ਤਾਂ ਨੇੜੇ ਹੀ ਹੈ, ਕਈ ਰਿਸ਼ਤੇਦਾਰੀਆਂ ਦੇ ਵਿੱਚ ਜਾਣਾ ਪੈਂਦਾ ਗਾ, ਟਾਈਮ ਬਣ ਜਾਂਦਾ ਹੈ। ਉਹ ਕਹਿੰਦੇ ਵੀ ਆਪਾਂ ਤਾਂ ਨਹਾਉਣ ਤੇ ਓਨਾ ਪਾਣੀ ਡੋਲ੍ਹ ਦਿੰਦੇ ਹਾਂ ਜਿੰਨਾ ਉਹ 2-3 ਦਿਨਾਂ ਦੇ ਵਿੱਚ ਪਾਣੀ ਵਰਤਦੇ ਆ ਜੀ। 3 ਦਿਨਾਂ ਦੇ ਵਿੱਚ ਤਕਰੀਬਨ ਪਾਣੀ ਉਹ ਵਰਤਦੇ ਆ ਓਨਾ ਜਿੰਨਾ ਆਪਾਂ ਨਹਾਉਣ ਵੇਲੇ ਪਾਣੀ ਡੋਲ੍ਹ ਦਿੰਦੇ ਆ। ਰਾਜਸਥਾਨ 'ਚ ਨੇੜੇ ਹੀ ਹੈ ਜੀ, ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਪਾਣੀ ਦੀ ਕੀਮਤ ਕੀ ਹੈ। ਕਿਉਂ? ਧਰਤੀ ਵਾਲਾ ਪਾਣੀ ਇੰਨਾ ਡੂੰਘਾ ਹੈ, ਰੇਂਜ ਚੋਂ ਬਾਹਰ ਹੋਇਆ ਪਿਆ। ਜੇ ਹੈਗਾ ਕਿਤੇ ਪਾਣੀ ਤੇ ਕੌੜਾ ਹੀ ਇੰਨਾ ਹੈ ਵੀ ਸਰੀਰ ਨੂੰ ਉਹ ਕਹਿੰਦੇ ਵਰਤਣ ਦੇ ਯੋਗ ਨਹੀਂ ਗਾ, ਨਾ ਵਰਤਣ ਦੇ ਯੋਗ ਹੀ ਹੈ ਨਹੀਂ ਗਾ। ਇਹ ਤਾਂ ਉਹਦੀ ਕਿਰਪਾ ਹੈ ਭਾਈ ਵੀ ਬਸ ਪ੍ਰਮਾਤਮਾ ਜੇ ਵਧੀਆ ਪਾਣੀ ਦਿੱਤਾ ਹੈ ਤਾਂ ਇਹ ਵੀ ਤੇਰੀ ਕਿਰਪਾ ਹੀ ਹੈ। ਰਹੋ ਵਿਚਾਰ। ਗੁਰੂ ਜੀ ਕਹਿੰਦੇ ਜਹ ਪ੍ਰਸਾਦ ਪੀਵੈ ਸੀਤਲ ਜਲਾ, ਸੁਖਦਾਈ ਪਵਨ ਪਾਵਕ ਮੁੱਲਾ। ਕਹਿੰਦੇ ਤੈਨੂੰ ਸੁੱਖ ਦੇਣ ਵਾਲੀ ਬਿਨਾਂ ਮੁੱਲ ਤੋਂ ਹਵਾ ਤੇ ਅੱਗ ਦਿੱਤੀ ਵੀ ਹੈ। ਪਵਨ ਹਵਾ ਨੂੰ ਕਹਿੰਦੇ ਆ, ਪਾਵਕ ਅੱਗ ਨੂੰ ਕਹਿੰਦੇ ਆ ਜੀ। ਕਹਿੰਦੇ ਬੰਦਿਆ ਬਿਨਾਂ ਮੁੱਲ ਤੋਂ ਸੁਖਦਾਈ ਪਵਨ ਪਾਵਕ ਅਮੁੱਲਾ, ਮੁੱਲ ਹੀ ਕੋਈ ਨਹੀਂ ਜਿਹਦਾ। ਮੁੱਲ ਵੀ ਪੁੱਛਣਾ ਹੋਵੇ ਵੀ ਭਾਈ ਆਕਸੀਜਨ ਦਾ ਕੀ ਮੁੱਲ ਹੈ, ਜਦੋਂ ਵੈਂਟੀਲੇਟਰ ਤੇ ਹੁੰਦਾ ਨਾ ਮਰੀਜ਼, ਉਦੋਂ ਪੁੱਛਿਆ ਕਰੋ ਵੀ ਆਕਸੀਜਨ ਦਾ ਕੀ ਮੁੱਲ ਹੈਗਾ। 1 ਘੰਟੇ ਦਾ ਕਹਿੰਦੇ ਇੰਨੇ ਦੇ ਇੰਨੇ ਕਰਾਓ ਜਮ੍ਹਾਂ ਜੀ, ਵੈਂਟੀਲੇਟਰ ਤੇ ਤੁਹਾਡਾ ਮਰੀਜ਼ ਰਿਹਾ ਗਾ। ਲੱਖਾਂ ਦਾ ਬਿੱਲ ਬਣਾ ਕੇ ਮੂਹਰੇ ਰੱਖ ਦਿੰਦੇ ਜੀ ਐਂ ਵੈਂਟੀਲੇਟਰ ਦੇ ਵਾਲੇ। ਆਕਸੀਜਨ ਦਾ ਮੁੱਲ ਹਸਪਤਾਲ ਜਾ ਕੇ ਪਤਾ ਲੱਗਦਾ ਹੈ, ਪਰ ਉਹਨਾਂ ਚਿਰ ਸਾਨੂੰ ਆ ਜਿਹੜੀ ਹੁਣ ਕੁਦਰਤੀ ਹਵਾ ਮਿਲ ਰਹੀ ਹੈ, ਆਕਸੀਜਨ ਮਿਲ ਰਹੀ, ਨਹੀਂ ਪਤਾ ਸਾਨੂੰ ਮੁੱਲ ਦਾ ਪਿਆਰਿਓ। ਤੇ ਜਿਨ੍ਹਾਂ ਨੂੰ ਮੁੱਲ ਦਾ ਪਤਾ ਗਾ, ਜਿਹੜੇ ਲੋਕ ਜਾਗਰਤ ਹੈ, ਹੁਣ ਭਾਈ ਰੁੱਤ ਐਸੀ ਆ ਗਈ ਹੈ, ਦਰਖਤ ਲਾਓ ਇੱਕ ਇੱਕ ਬੰਦਾ। ਭਗਤ ਪੂਰਨ ਜੀ ਕਹਿੰਦੇ ਹੁੰਦੇ ਸੀਗੇ ਵੀ ਜ਼ਿੰਦਗੀ ਵਿੱਚ 3 ਦਰਖਤ ਜ਼ਰੂਰ ਲਾ ਕੇ ਜਾਓ, ਬੋਹੜ, ਪਿੱਪਲ ਤੇ ਨਿੰਮ। ਇਹ ਐਸੇ ਦਰਖਤ ਹੈ ਵੀ ਜਿਹੜੇ ਬਹੁਤ ਜ਼ਿਆਦਾ ਆਕਸੀਜਨ ਦਿੰਦਾ ਹੈ। ਬੋਹੜ ਤੇ ਪਿੱਪਲ ਬਹੁਤ ਆਕਸੀਜਨ ਦਿੰਦਾ ਹੈ। ਜਿਹੜਾ ਪਿੱਪਲ ਹੈ ਇਹ ਤਾਂ ਦਿਨ ਰਾਤ ਹੀ, ਇਹਦੇ ਵਿੱਚ ਪ੍ਰਮਾਤਮਾ ਨੇ ਪ੍ਰਕਿਰਿਆ ਐਸੀ ਬਣਾਈ ਹੈ, ਦਿਨ ਰਾਤ ਆਕਸੀਜਨ ਦੇ ਰਿਹਾ ਗਾ, ਦਿਨ ਰਾਤ। ਕਿਉਂਕਿ ਕਈ ਜਿਹੜੇ ਰਿਜ਼ਰਵ ਕਰਦੇ ਆ, ਦਿਨੇ ਆਕਸੀਜਨ ਛੱਡਦੇ, ਰਾਤ ਨੂੰ ਕਾਰਬਨ, ਜਿਵੇਂ ਆਪਾਂ ਸਾਹ ਲੈਂਦੇ ਹਾਂ, ਦਰਖਤ ਵੀ ਐਂ ਸਾਹ ਲੈਂਦੇ ਪਿਆਰਿਓ।
ਤੇ ਜਿਹੜਾ ਨਿੰਮ ਹੈ, ਇਹ ਕਹਿੰਦੇ ਵਾਤਾਵਰਨ ਨੂੰ ਸ਼ੁੱਧ ਕਰਦਾ ਗਾ। ਜਿਹੜੀਆਂ ਸਰੀਰ ਦੇ ਵਿੱਚ ਅਲਰਜੀ ਹੁੰਦੀ ਨਾ ਆਪਣੇ, ਚਮੜੀ ਰੋਗ ਵਧ ਗਏ, ਵਧਣ ਦਾ ਕਾਰਨ ਇਹ ਵੀ ਨਿੰਮ ਬਹੁਤ ਘਟ ਗਈ ਜੀ। ਇਹ ਪ੍ਰਮਾਤਮਾ ਨੇ ਕੁਦਰਤ ਦਾ ਬੈਲੈਂਸ ਬਣਾ ਕੇ ਰੱਖਿਆ ਹੋਇਆ, ਪਰ ਬੰਦਾ ਤਾਂ ਕੁਦਰਤ ਦੇ ਬੈਲੈਂਸ ਨੂੰ ਵੀ ਵਿਗਾੜ ਰਿਹਾ ਜੀ। ਅੱਜ ਵੇਖਦੇ ਹਾਂ ਜੀ ਕਿੰਨਾ ਵਿਗਾੜ ਪਾਤਾ, ਕਿੰਨਾ ਮੌਸਮ ਹੈ ਜਿਹੜਾ ਤਬਦੀਲ ਹੋ ਚੁੱਕਿਆ ਗਾ। ਕਿਤੇ ਪਾਣੀ ਡੋਬੀ ਜਾਂਦਾ ਹੈ, ਕਿਤੇ ਸੋਕਾ ਪਿਆ ਗਾ। ਇਹ ਕਾਰਨ ਹੈ ਜੀ, ਇਹ ਬਹੁਤ ਵੱਡਾ ਮੌਸਮ ਦੇ ਵਿੱਚ ਚੇਂਜ ਆ ਰਿਹਾ ਹੈਗਾ, ਕਿਤੇ ਡੋਬੀ ਜਾਂਦਾ ਗਾ। ਦੱਖਣੀ ਕੋਰੀਆ ਦਾ ਬਹੁਤ ਹਿੱਸਾ ਪਾਣੀ ਵਿੱਚ ਡੁੱਬਿਆ ਹੋਇਆ, ਚੀਨ ਦਾ ਬਹੁਤ ਹਿੱਸਾ ਜੋ ਹੜ੍ਹਾਂ ਡੁੱਬਿਆ ਹੋਇਆ, ਅਮਰੀਕਾ ਦਾ ਬਹੁਤ ਹਿੱਸਾ ਜੋ ਹੜ੍ਹਾਂ ਦੀ ਮਾਰ ਹੇਠ ਹੈ। ਆਪਣੀ ਵੀ ਬਹੁਤ ਨਦੀਆਂ, ਮੱਧ ਪ੍ਰਦੇਸ਼ ਦੇ ਵਿੱਚ ਬਹੁਤ ਬੁਰਾ ਹਾਲ ਹੈ। ਮਹਾਰਾਸ਼ਟਰ ਕੰਨੀ ਇੰਨਾ ਮੀਂਹ ਪਈ ਜਾਂਦਾ ਹੈ, ਕਿਤੇ ਸੋਕਾ ਪਈ ਜਾਂਦਾ ਹੈ, ਕਿਤੇ ਹੜ੍ਹ ਆਈ ਜਾਂਦੇ ਆ ਜੀ। ਇਹ ਕੁਦਰਤ ਦਾ ਬੈਲੈਂਸ ਵਿਗੜ ਗਿਆ ਜੀ। ਕਿਉਂ? ਦਰਖਤ ਕਹਿੰਦੇ ਇੱਕ ਐਸੀ ਚੀਜ਼ ਹੈ ਜਿਹੜੇ ਬੱਦਲ ਨੂੰ, ਮੀਂਹ ਪੈਣ ਨੂੰ ਕਹਿੰਦੇ ਬੈਲੈਂਸ ਬਣਾ ਕੇ ਰੱਖਦੇ ਆ ਜੀ। ਜਿਹੜੀ ਨਮੀ ਹੈ ਨਾ, ਉਹਦੀ ਮਾਤਰਾ ਕਹਿੰਦੇ ਬੈਲੈਂਸ ਬਣਾ ਕੇ ਰੱਖਦੇ, ਨਮੀ ਦੀ ਮਾਤਰਾ। ਤੇ ਹੁਣ ਦਰਖਤ ਆਪਾਂ ਭਾਈ ਆਪਦੇ ਆਪਦੇ ਤੁਸੀਂ ਵਾਹਣਾਂ 'ਚ ਨਿਗਾਹ ਮਾਰ ਕੇ ਵੇਖ ਲਓ ਕਿੰਨੇ ਕੁ ਸਾਡੇ ਆਪਦੇ ਆਪਦੇ ਵਾਹਣਾਂ 'ਚ, ਮੈਂ ਵੀ ਵੇਖਾਂ, ਪੱਟ ਤੇ ਸਾਰੇ ਬਸ। ਕੀ ਕਹਿੰਦੇ ਆ ਵੀ ਝੋਨੇ 'ਚ ਨਾ ਵਿੱਚ ਵਿਚਾਲੇ ਜੜਦੇ ਹੈਗੇ। ਜਦੋਂ ਕਹਿੰਦੇ ਬੰਦਿਆ ਸਾਹ ਨਾ ਆਣਾ ਤੈਨੂੰ, ਫਿਰ ਵੇਖੀ ਪਤਾ ਲੱਗੂ ਤੈਨੂੰ, ਉਦੋਂ ਵਾਹਣ ਨੂੰ ਚੱਟ ਲਈ ਜਾ ਕੇ, ਵਾਹਣ ਨੂੰ ਜ਼ਮੀਨ ਦੇ ਉਦੋਂ ਜੀਭਾਂ ਮਾਰ ਲਈ ਜਾ ਕੇ ਉਦੋਂ ਜ਼ਮੀਨ ਨੂੰ, ਉਦੋਂ ਵੀ ਜਦੋਂ ਸਾਹ ਨਾ ਆਇਆ ਤੈਨੂੰ ਬੰਦਿਆ। ਬਠਿੰਡੇ ਜ਼ਿਲ੍ਹੇ ਦੀ ਰਿਪੋਰਟ ਆਈ ਹੈ ਆ ਪਿਛਲੇ ਦਿਨੀ, ਕਹਿੰਦੇ ਵੀ ਆਪਾਂ ਨੂੰ ਚਾਹੀਦੇ ਹੈ ਜਿਹੜੀ ਹਰਿਆਲੀ ਵਾਸਤੇ ਬਠਿੰਡੇ ਦੇ ਵਿੱਚ 33% ਮੰਨ ਲਓ ਵੀ ਚਾਹੀਦੀ ਹੈ, 33% ਜਿਹੜੇ ਦਰਖਤ ਚਾਹੀਦੇ ਹਰਿਆਲੀ ਵਾਸਤੇ। ਪਰ ਕਿੰਨੇ ਆ ਜੀ ਦਰਖਤ? 5%। 5% ਦੀ ਜਿਹੜੀ ਉਹ ਰਿਪੋਰਟ ਆ ਰਹੀ, 5% ਦਰਖਤ ਰਹਿ ਚੁੱਕੇ ਹੈ ਤੇ ਚਾਹੀਦੇ 33% ਹੈ। ਤੇ ਕਿੱਥੋਂ ਆਊਗੀ ਭਾਈ ਹਰਿਆਲੀ? ਉਹ ਕਿੱਥੋਂ ਆਊਗੀ ਹਰਿਆਲੀ ਜਦੋਂ ਆਪਦੇ ਖੇਤਾਂ ਵਿੱਚੋਂ ਅਸੀਂ ਤਾਂ ਕਈ ਘਰਾਂ 'ਚ ਤਾਂ ਦਰਖਤ ਕਹਿੰਦੇ ਜੀ ਪੱਤੇ ਸਿੱਟਦੇ ਐ, ਮਾਈਆਂ ਬੀਬੀਆਂ ਨੇ ਪਟਾਤੇ ਜੀ। ਕਹਿੰਦੇ ਜੀ ਪੱਤੇ ਹੁੰਝਣੇ ਪੈਂਦੇ ਸਾਨੂੰ, ਪੱਤੇ ਹੁੰਝਣੇ ਪੈਂਦੇ ਆ। ਵੇਖੋ ਕਮਾਲ ਹੋ ਗਈ ਜਮਾਂ। ਤੇ ਆਲਸੀ ਹੋ ਗਏ, ਇੰਨੇ ਆਲਸੀ ਹੋ ਗਏ, ਸਰੀਰ ਨੂੰ ਰੋਗ ਲੱਗ ਗਏ ਜੀ। ਅੱਗੇ ਝਾੜੂ ਵੱਜਦਾ ਸੀਗਾ, ਬੌਕਰ ਵੱਜਦੀ ਸੀ, ਸਰੀਰ ਦਾ ਮੁੜਕਾ ਆਉਂਦਾ ਸੀਗਾ, ਬਿਮਾਰੀਆਂ ਹੈ ਨਹੀਂ ਸੀ। ਤੇ ਹੁਣ ਜਿਹੜਾ ਪਰਿਵਾਰ, ਜਿਹੜਾ ਮਰਜ਼ੀ ਪਰਿਵਾਰ ਜਾ ਕੇ ਵੇਖ ਲਓ ਭਾਈ, ਦਰਖਤਾਂ ਮਰੀਜ਼ਾਂ ਦੇ ਐਂ ਢੇਰਾਂ ਦੇ ਢੇਰ ਲੱਗੇ ਪਏ, ਜਿਹੜੇ ਮਰਜ਼ੀ ਡਾਕਟਰ ਕੋਲੇ ਜਾ ਵੜੋ, ਹੱਡੀਆਂ ਵਾਲੇ ਕੋਲੇ ਜਾ ਵੜੋ, ਉਹਦੇ ਕੋਲੇ ਢੇਰ ਲੱਗੇ ਪਏ ਐ, ਦਿਲ ਵਾਲੇ ਕੋਲੇ ਜਾ ਵੜੋ, ਉਹਦੇ ਕੋਲੇ ਢੇਰ ਲੱਗੇ ਪਏ ਐ, ਨੱਕ ਗਲੇ ਵਾਲੇ ਕੋਲੇ ਜਾ ਵੜੋ, ਉਹਦੇ ਕੋਲੇ ਢੇਰ ਲੱਗੇ ਪਏ, ਜਿਹੜੇ ਕੋਲੇ ਮਰਜ਼ੀ ਵੜ ਜਾਓ ਤੁਸੀਂ, ਲਾਈਨਾਂ ਲੱਗੀਆਂ ਪਈਆਂ ਭਾਈ। ਫਿਰ ਤਾਂ ਜੇ ਨਹੀਂ ਦਰਖਤਾਂ ਦੀ ਸੰਭਾਲ ਕਰਨੀ ਤਾਂ ਫਿਰ ਭਾਈ ਬਿਮਾਰੀਆਂ ਤਾਂ ਲੱਗਣਗੀਆਂ ਸਰੀਰ ਨੂੰ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਜਿਹਦੀ ਕਿਰਪਾ ਦੇ ਨਾਲ ਮਨਾ ਤੈਨੂੰ ਬਿਨਾਂ ਮੁੱਲ ਤੋਂ ਹਵਾ, ਅੱਗ, ਅੱਗ ਕਿੰਨਾ ਕੰਮ ਕਰਦੀ ਪਿਆਰਿਓ। ਜਿਹਦੇ ਅੱਗ ਨਾ ਬਲੇ ਜਿਹੜੇ ਘਰ ਦੇ ਵਿੱਚ, ਮਾੜਾ ਹੀ ਹੁੰਦਾ ਨਾ, ਅੱਗ ਨਾ ਬਲੇ ਰੋਟੀ ਪੱਕਣੋਂ ਹਟ ਜਾਂਦੀ ਹੈ। ਜਿਹੜੇ ਸਰੀਰ ਵਿੱਚ ਅੱਗ ਨਾ ਬਲੇ, ਤਪਸ਼ ਠੰਡਾ ਹੋ ਜਾਏ, ਉਹਨੂੰ ਕਹਿੰਦੇ ਹੁੰਦੇ ਆ ਲੈ ਜਾਓ ਚੱਕ ਕੇ ਭਾਈ, ਇਹ ਤਾਂ ਸੇਵਾ 'ਚ ਜਾਣ ਵਾਲਾ ਹੋ ਗਿਆ। ਆਹ ਸਰੀਰ ਦੇ ਵਿੱਚ ਅੱਗ ਬਲ ਰਹੀ ਹੈ, ਭੋਜਨ ਜੇ ਪਚਦਾ ਨਾ ਸਾਡੇ ਅੰਦਰ, ਉਹ ਅੱਗ ਦੇ ਨਾਲ ਹੀ ਪਚਦਾ ਪਿਆਰਿਓ। ਤੇ ਜੇ ਕਹਿੰਦੇ ਵੀ ਉਹ ਅਗਨੀ ਠੰਡੀ ਪੈ ਜੇ ਨਾ, ਠੰਡੀ ਹੋ ਜੇ ਅਗਨ, ਉਹਦੇ ਵਿੱਚ ਕੋਈ, ਉਹਦੇ ਰਿਦਮ ਦੇ ਵਿੱਚ ਕੋਈ ਰੁਕਾਵਟ ਪੈ ਜੇ, ਤਾਂ ਭੋਜਨ ਪ੍ਰਣਾਲੀ ਮਨੁੱਖ ਦੀ ਗੜਬੜੀ ਵਿੱਚ ਆ ਜਾਂਦੀ ਹੈ, ਸਰੀਰ ਨੂੰ ਖੁਰਾਕ ਹੀ ਲੱਗਣੋਂ ਹਟ ਜਾਂਦੀ ਹੈ। ਹੁਣ ਜਿਹੜੇ ਬੱਚੇ, ਦੱਸ ਦੇਵਾਂ ਵੀ ਜਿਹੜੇ ਬੱਚੇ, ਕਈ ਬੱਚੇ ਨਾ ਠੰਡੀਆਂ ਚੀਜ਼ਾਂ ਵੱਧ ਖਾਂਦੇ ਐ, ਉਹ ਵੇਖਿਓ ਤੁਸੀਂ ਬੱਚਿਆਂ ਨੂੰ ਭੁੱਖ ਘੱਟ ਲੱਗੂਗੀ ਜੀ। ਜਿਹੜੇ ਬੱਚੇ, ਨਿੱਕੇ ਬੱਚੇ, ਉਹਨਾਂ ਬੱਚਿਆਂ ਨੂੰ ਭੁੱਖ ਘੱਟ ਲੱਗੂਗੀ। ਜਿਹੜੇ ਬੱਚੇ ਕੁਦਰਤੀ ਭੋਜਨ, ਬੱਚੇ ਮਾਤਾ ਪਿਤਾ ਕਹਿੰਦੇ ਵੀ ਆਹ ਖਾ, ਫਲ ਫਰੂਟ ਖਾ, ਆਹ ਖਾ, ਉਹਨਾਂ ਦੀ ਭੁੱਖ ਵੀ ਸਹੀ ਰਹੂਗੀ। ਤੇ ਜਿਹੜੇ ਲੇਜ, ਕੁਰਕੁਰੇ, ਗਰਮੀ ਵਧਣ ਵਾਲੀਆਂ ਚੀਜ਼ਾਂ ਖਾਂਦੇ ਆ, ਉਹ ਬੱਚੇ ਬਿਮਾਰ ਹੀ ਰਹਿੰਦੇ ਆ ਜੀ। ਫਿਰ ਫੋੜੇ, ਫਿੰਸੀਆਂ, ਬੜਾ ਕੁਛ ਲੱਗਦਾ ਜੀ। ਰਹੋ ਵਿਚਾਰ। ਜਹ ਪ੍ਰਸਾਦ ਭੋਗੈ ਸਭ ਰਸਾ, ਜਿਹਦੀ ਕਿਰਪਾ ਦੇ ਨਾਲ ਗੁਰੂ ਜੀ ਕਹਿੰਦੇ ਰਸ ਭੋਗਦਾ ਬੰਦਿਆ ਤੂੰ। ਸਗਲ ਸਮਗਰੀ ਸੰਗ ਸਾਥ ਬਸਾ। ਗੁਰੂ ਜੀ ਕਹਿੰਦੇ ਸਾਰੇ ਕਿੰਨੇ ਪਦਾਰਥਾਂ ਦੇ ਨਾਲ ਤੂੰ ਸੁੱਖ ਮਾਣਦਾ ਬੰਦਿਆ, ਸਗਲ ਸਮਗਰੀ ਸੰਗ ਸਾਥ ਬਸਾ। ਕਿਉਂਕਿ ਸਾਡੀ ਪਿਆਰਿਓ ਨਿਗਾਹ ਜਿਹੜਾ ਪਦਾਰਥ ਸਾਡੇ ਕੋਲੇ ਹੈ ਨਹੀਂ ਨਾ, ਉਹਦੇ ਤੇ ਜ਼ਿਆਦਾ ਜਾਂਦੀ ਹੈ, ਤੇ ਜਿਹੜੀ ਕੋਲੇ ਹੈ ਉਹਦਾ ਕਦੇ ਸ਼ੁਕਰਾਨਾ ਹੀ ਨਹੀਂ ਕੀਤਾ, ਉਹਦਾ ਸ਼ੁਕਰਾਨਾ ਕਦੇ ਕੀਤਾ ਹੀ ਨਹੀਂ ਗਾ। ਗਾਂਹ ਵਾਲੇ ਤੇ ਤੁਰਿਆ ਫਿਰਦਾ ਵੀ ਇੱਥੋਂ ਆਹ ਵੀ ਬਣ ਜੇ, ਇੱਥੋਂ ਆਹ ਵੀ ਬਣ ਜੇ, ਇੱਥੋਂ ਆਹ ਵੀ ਬਣ ਜੇ, ਇੱਥੋਂ ਆਹ ਵੀ ਬਣ ਜੇ। ਨਹੀਂ ਬੰਦੇ, ਇਹ ਤਾਂ ਬਣੀ ਜਾਣਾ ਹੈ। ਤੂੰ ਵੇਖ ਆਪਣੀ ਜ਼ਿੰਦਗੀ ਵਿੱਚ ਕੀ ਕੁਛ ਕਮਾਇਆ ਗਾ, ਕੀ ਖੱਟਿਆ ਹੈ। ਬਾਬਾ ਕਬੀਰ ਜੀ ਕਹਿੰਦੇ ਆ ਨਾ, ਕਿਆ ਤੈਂ ਖੱਟਿਆ ਕਹਾ ਕਿਆ ਗਵਾਇਆ, ਚੱਲੋ ਸਿਤਾਬ ਦੀਵਾਨ ਬੁਲਾਇਆ। ਹਰ ਫਰਮਾਨ ਦਰਗਾਹ ਕੈ ਆਇਆ। ਹੁਣ ਤਾਂ ਨੇੜੇ ਆਇਆ ਖੜਾ ਹੈ, ਦਰਗਾਹ ਦਾ ਫਰਮਾਨ ਵੀ ਨੇੜੇ ਆਇਆ ਖੜਾ ਹੈ। ਗੁਰੂ ਜੀ ਕਹਿੰਦੇ ਚਿੱਟੇ ਚਿੱਟੇ ਜਿਹੇ ਵਾਲ ਜਦੋਂ ਆਉਣੇ ਸ਼ੁਰੂ ਹੋ ਜਾਂਦੇ ਨਾ, ਇਹ ਚਿੱਠੀਆਂ ਹੀ ਆ ਪ੍ਰਮਾਤਮਾ ਦੀਆਂ ਜੀ। ਉਦੋਂ ਬਾਅਦ ਤਾਂ ਬੋਨਸ ਤੇ ਹੁੰਦਾ ਕੰਮ ਬਸ। ਗੁਰੂ ਜੀ ਕਹਿੰਦੇ, ਸਗਲ ਸਮਗਰੀ ਸੰਗਤਾ ਸਾਥ ਬਸਾ, ਦੀਨੇ ਹਸਤ ਪਾਪ ਕਿਨ ਕਰਨ ਨਿਤ ਰਸਨਾ। ਕਹਿੰਦੇ ਬੰਦਿਆ, ਤੈਨੂੰ ਪ੍ਰਮਾਤਮਾ ਨੇ ਹੱਥ ਦਿੱਤੇ ਆ, ਪੈਰ ਦਿੱਤੇ ਆ, ਕੰਨ ਦਿੱਤੇ ਆ, ਅੱਖਾਂ ਦਿੱਤੀਆਂ, ਜੀਭ ਦਿੱਤੀ ਹੈ, ਕਦੇ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ ਹੈ? ਜਿਹਨੂੰ ਅੱਖਾਂ ਹੈ ਨਹੀਂ ਜਿਹਦੇ ਕੋਲੇ, ਉਹਨੂੰ ਪੁੱਛ ਕੇ ਵੇਖੋ ਅੱਖਾਂ ਦੀ ਕੀਮਤ ਕੀ ਹੈ। ਜਿਹਦੇ ਕੋਲੇ ਪੈਰ ਹੈ ਨਹੀਂ, ਉਹਨਾਂ ਨੂੰ ਪੁੱਛ ਕੇ ਵੇਖੋ ਪੈਰਾਂ ਦੀ ਕੀਮਤ ਕੀ ਹੈ। ਦੂਜੇ ਦੇ ਉੱਤੇ ਮੁਥਾਜ ਹੋ ਜਾਂਦਾ ਵਿਚਾਰੇ, ਕਹਿੰਦੇ ਸਾਨੂੰ ਸਾਡੀ ਰੇਹੜੀ ਛੱਡ ਕੇ ਆਇਓ ਜੀ, ਜਦੋਂ ਪੈਰ ਹੀ ਹੈ ਨਹੀਂ ਚੱਲ ਕੇ ਜਾਣ ਵਾਸਤੇ, ਮੁਥਾਜ ਹੋ ਗਏ ਦੂਜੇ ਦੇ। ਜਿਹਦੇ ਗੁਰੂ ਜੀ ਕਹਿੰਦੇ ਪੈਰ ਹੈ ਨਹੀਂ, ਉਹਨੂੰ ਪੁੱਛ ਕੇ ਵੇਖੋ, ਹੱਥ ਹੈ ਨਹੀਂ ਜਿਹਦੇ, ਉਹਨੂੰ ਪੁੱਛ ਕੇ ਵੇਖੋ, ਜਿਹਦੇ ਕੋਲੇ ਅੱਖਾਂ ਹੈ ਨਹੀਂ ਉਹਨੂੰ ਪੁੱਛ ਕੇ ਵੇਖੋ, ਜਿਹਦੇ ਕੋਲੇ ਕੰਨ ਹੈ ਨਹੀਂ ਪੁੱਛ ਕੇ ਵੇਖੋ ਉਹਨਾਂ ਨੂੰ, ਜਿਹਦੇ ਕੋਲੇ ਕੰਨ ਤੋਂ ਸੁਣਦਾ ਨਹੀਂ ਨਾ, ਕੰਨਾਂ ਤੋਂ ਕੰਨ ਹੈ ਨਹੀਂ, ਉਹਨਾਂ ਨੂੰ ਪੁੱਛ ਕੇ ਵੇਖੋ ਕੰਨਾਂ ਦੀ ਕੀਮਤ ਕੀ ਹੈ। ਸੋ ਗੁਰੂ ਜੀ ਕਹਿੰਦੇ, ਦੀਨੇ ਹਸਤ ਪਾਪ ਕਰਨ ਨਿਤ ਰਸਨਾ, ਤਿਸੈ ਤਿਆਗ ਅਵਰ ਸੰਗ ਰਚਨਾ। ਜਿਹਨੇ ਤੈਨੂੰ ਇੰਨਾ ਕੁਝ ਦਿੱਤਾ ਬੰਦਿਆ, ਕਈ ਕਹਿੰਦੇ ਨਾ, ਜਿਵੇਂ ਸ਼ੇਖ ਸਾਦੀ ਸਾਹਿਬ ਜੀ ਕਹਿੰਦੇ ਨਾ, ਬੰਦਿਆ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ ਸਿੱਖ ਲਾ ਤੂੰ, ਐਵੇਂ ਨਾ ਕਰੀ ਜਾਇਆ ਕਰ, ਮੈਨੂੰ ਆਹ ਨਹੀਂ ਦਿੱਤਾ ਰੱਬਾ, ਮੈਨੂੰ ਆਹ ਨਹੀਂ ਦਿੱਤਾ, ਮੈਨੂੰ ਆਹ ਨਹੀਂ ਦਿੱਤਾ। ਸਭ ਤੋਂ ਵੱਧ ਤਾਂ ਤੈਨੂੰ ਪ੍ਰਮਾਤਮਾ ਨੇ ਆ ਜਿਹੜੇ ਸਰੀਰ ਉੱਤੇ ਤੈਨੂੰ ਨਿਰੋਗ ਸਰੀਰ ਦੇਤਾ ਨਾ, ਉਹਦਾ ਸ਼ੁਕਰਾਨਾ ਕਰਿਆ ਕਰ। ਅੱਖਾਂ ਦੇਤੀਆਂ, ਕੰਨ ਦੇਤੇ, ਜੀਭ ਦੇਤੀ, ਹੱਥ ਦੇਤੇ, ਪੈਰ ਦੇਤੇ, ਜੇ ਤੇਰੇ ਕੋਲੇ ਆਹ ਹੈਗੇ ਆ ਨਾ, ਕਹਿੰਦੇ ਸ਼ੁਕਰਾਨਾ ਕਰਿਆ ਕਰ, ਬਹੁਤ ਕੁਛ ਬਣਾ ਲਏਗਾ ਤੂੰ। ਤੇ ਬੰਦਾ ਤਾਂ ਬਸ ਗਿਲਿਆਂ ਦੇ ਨਾਲ ਚੰਦਰਾ ਮਨ ਭਰਿਆ ਰਹਿੰਦਾ ਅੰਦਰੋਂ ਜੀ। ਮਨ ਤਾਂ ਸਾਡਾ ਗਿਲਿਆਂ ਦੇ ਨਾਲ ਹੀ ਭਰਿਆ ਰਹਿੰਦਾ, ਮੈਨੂੰ ਰੱਬਾ ਆਹ ਨਹੀਂ ਦਿੱਤਾ, ਮੈਨੂੰ ਆਹ ਨਹੀਂ ਦਿੱਤਾ, ਜੇ ਤੂੰ ਆਹ ਦੇ ਦਿੰਦਾ ਐਂ ਹੋ ਜਾਂਦਾ, ਜੇ ਤੂੰ ਆਹ ਦੇ ਦਿੰਦਾ ਐਂ ਹੋ ਜਾਂਦਾ, ਬਸ ਗਿਲਿਆਂ ਨਾਲ ਭਰਿਆ ਰਹਿੰਦਾ ਜੀ। ਸ਼ੇਖ ਸਾਦੀ ਸਾਹਿਬ ਕਹਿੰਦੇ, ਉਹ ਬੰਦਿਆ ਸ਼ੁਕਰਾਨਾ ਕਰ ਲਾ, ਸਿੱਖ ਲਾ ਪ੍ਰਮਾਤਮਾ ਦਾ, ਸ਼ੁਕਰਾਨਾ ਨਹੀਂ ਕਰਦਾ ਤੂੰ। ਤਿਸੈ ਤਿਆਗ ਅਵਰ ਸੰਗ ਰਚਨਾ, ਐਸੇ ਪ੍ਰਮਾਤਮਾ ਨੂੰ ਛੱਡ ਕੇ ਤੂੰ ਹੋਰਨਾਂ ਦੇ ਨਾਲ ਪ੍ਰੇਮ ਕਰਦਾ ਗਾ, ਹੋਰਨਾਂ ਦੇ ਨਾਲ ਪ੍ਰੇਮ ਕਰਦਾ ਫਿਰਦਾ ਨਾ, ਦੂਜਿਆਂ ਨਾਲ ਤਾਂ ਸਾਰਿਆਂ ਨਾਲ ਪ੍ਰੇਮ ਰੱਖਦਾ ਹੈ, ਇੱਕ ਪ੍ਰਮਾਤਮਾ ਨੂੰ ਬੇਗਾਨਾ ਸਮਝਦਾ ਬੰਦਾ। ਐਸੇ ਦੋਖ ਮੂੜ ਅੰਧ ਵਿਆਪੇ, ਉਹ ਐਸੇ ਦੋਸ਼ ਮੂਰਖਾ ਅੰਨ੍ਹਿਆਂ ਤੇ ਲੱਗਦੇ ਹੁੰਦੇ ਐ। ਐਸੇ ਦੋਖ ਮੂੜ ਅੰਧ ਵਿਆਪੇ, ਕਹਿੰਦੇ ਵੀ ਐਸੇ ਦੋਸ਼ ਕਹਿੰਦੇ ਵੀ ਜਿਹੜੇ ਅੰਨ੍ਹੇ ਹੁੰਦੇ ਉਹਨਾਂ ਨੂੰ ਲੱਗਦੇ ਹੁੰਦੇ ਆ। ਤੇ ਸੱਚਮੁੱਚ ਅਸੀਂ ਭਾਈ ਜਿਉਂਦੇ ਅੰਨ੍ਹੇ ਹੋਏ ਫਿਰਦੇ ਆ ਨਾ, ਦੀਂਦਿਆਂ ਹੋਇਆਂ ਵੀ ਅਸੀਂ ਤਾਂ ਅੰਨ੍ਹੇ ਹੋ ਗਏ, ਅੰਨ੍ਹੇ ਹੋ ਗਏ ਨਾ ਜਿਉਂਦੇ, ਐਸੇ ਕਰਮ ਜ਼ਿੰਦਗੀ ਵਿੱਚ ਕਰਦਾ ਫਿਰਦਾ। ਗੁਰੂ ਜੀ ਕਹਿੰਦੇ ਤੈਨੂੰ ਪਤਾ ਹੈ ਵੀ ਰਿਜ਼ਲਟ ਆਹ ਆਉਣਾ ਗਾ, ਆਹ ਕੰਮ ਦਾ ਰਿਜ਼ਲਟ ਆਉਣਾ, ਆਹ ਕੰਮ ਦਾ ਰਿਜ਼ਲਟ ਆਉਣਾ ਹੈ। ਕਹਿੰਦੇ ਵੀ ਫੇਰ ਵੀ ਗੁਰੂ ਜੀ ਕਹਿੰਦੇ ਤੂੰ ਬੰਦਿਆ ਮੂਰਖ ਬਣ ਕੇ ਕੰਮ ਕਰ ਰਿਹਾ ਗਾ। ਉਹ ਨਾਨਕ ਕਾਢ ਲੇਹੁ ਪ੍ਰਭ ਆਪੇ।
ਹੇ ਅਕਾਲ ਪੁਰਖ ਵਾਹਿਗੁਰੂ, ਐਸੇ ਦੋਸ਼ਾਂ ਦੇ ਵਿੱਚੋਂ ਤੁਸੀਂ ਆਪ ਹੀ ਕੱਢ ਸਕਦੇ ਹੋ। ਇਹ ਜਿਹੜੇ ਦੋਸ਼ ਲੱਗੇ ਆ ਨਾ ਸਾਨੂੰ ਸਾਡੇ ਸਰੀਰ ਦੇ ਵਿੱਚ ਮਾਲਕ ਜੀ, ਇਹਨਾਂ ਦੋਸ਼ਾਂ ਦੇ ਵਿੱਚੋਂ ਤੁਸੀਂ ਆਪ ਹੀ ਸਾਨੂੰ ਬਾਹਰ ਕੱਢ ਸਕਦੇ ਹੋ। ਕਿਰਪਾ ਕਰਿਓ, ਇਹਨਾਂ ਦੋਸ਼ਾਂ ਤੋਂ ਤੁਹਾਡੀ ਬਾਣੀ, ਸਿਮਰਨ, ਭਜਨ, ਬੰਦਗੀ ਬਚਾ ਸਕਦੀ ਹੈ। ਇਹ ਅਰਦਾਸ ਆਪਾਂ ਵੀ ਕਰਨੀ ਹੈ ਭਾਈ। ਜਿੰਨੇ ਸਰੀਰ ਆਪਾਂ ਜੁੜ ਬੈਠੇ ਆਂ, ਹਰੇਕ ਸਰੀਰ ਨੇ ਅਰਦਾਸ ਕਰਨੀ ਹੈ ਵੀ ਸੱਚੇ ਪਾਤਸ਼ਾਹ, ਅਸੀਂ ਤੇਰਾ ਸ਼ੁਕਰਾਨਾ ਕਰਨਾ ਸਿੱਖ ਜਾਈਏ। ਜੈ ਪ੍ਰਸਾਦ ਦਾ ਅਰਥ ਹੁੰਦਾ ਜਿਹਦੀ ਕਿਰਪਾ ਦੇ ਨਾਲ। ਇੰਨਾ ਕੋਈ ਤੈਨੂੰ ਮਿਲਿਆ ਨਾ ਬੰਦੇ, ਪਰਿਵਾਰ ਮਿਲਿਆ, ਸੋਹਣੇ ਬੱਚੇ ਮਿਲੇ ਐ, ਅਹੁਦੇ ਮਿਲੇ ਆ ਤੈਨੂੰ ਮਣਾ ਮੇਰਿਆ, ਜ਼ਮੀਨਾਂ ਜਾਇਦਾਦਾਂ ਬੜਾ ਕੁਛ ਮਿਲਿਆ ਵੈ, ਬਸ ਉਹਦੀ ਕਿਰਪਾ ਦੇ ਨਾਲ ਹੈ। ਤੇ ਜੇ ਉਹਦੀ ਕਿਰਪਾ ਹੈ ਤਾਂ ਭਾਈ ਤੂੰ ਹੱਸਦਾਂਗਾ, ਵਸਦਾਂਗਾ, ਸਾਰਾ ਕੁਛ ਹੀ ਹੈ। ਤੇ ਭਾਈ ਜਿਹਦੇ ਪ੍ਰਮਾਤਮਾ ਦੀ ਨਜ਼ਰ ਉਪੱਠੀ ਜੇ ਕਰੇ, ਸੁਲਤਾਨਾ ਘਾਹ ਕਰਾਏਂਦਾ। ਜੇ ਪ੍ਰਮਾਤਮਾ ਦੀ ਨਿਗਾਹ ਪੁੱਠੀ ਹੋ ਗਈ ਨਾ, ਤਾਂ ਰਾਜਿਆਂ ਨੂੰ ਘਾਹ ਖਾਣ ਲੱਗ ਜਾਂਦਾ ਰੱਬ। ਕਈ ਵਾਰ ਰਾਜਿਆਂ ਨੂੰ ਘਾਹ ਖਾਣ ਦਾ ਮਤਲਬ ਇਹ ਨਹੀਂ ਭਾਈ ਉਹ ਘਾਹ ਖਾਣ ਲੱਗ ਜਾਂਦੇ ਆ, ਵੀ ਉਹ ਬਹੁਤ ਨੀਵੇਂ ਤਲ ਤੇ ਡਿੱਗ ਪੈਂਦੇ ਆ। ਉਹਨਾਂ ਨੂੰ ਪ੍ਰਮਾਤਮਾ ਥੱਲੇ ਸਿੱਟ ਦਿੰਦਾ ਹੈ, ਜਿਹਨੂੰ ਪ੍ਰਮਾਤਮਾ ਦੀ ਜਿਹੜੀ ਨਿਗਾਹ ਦੇ ਵਿੱਚ ਉਹ ਥੱਲੇ ਡਿੱਗ ਪਿਆ ਜੀ। ਬਸ ਪ੍ਰਮਾਤਮਾ ਦੀ ਨਿਗਾਹ ਵਿੱਚ ਆਪਾਂ ਉੱਚੇ ਹੋ ਗਏ ਜੀ। ਹਮੇਸ਼ਾ ਹੀ ਪ੍ਰਮਾਤਮਾ ਦੇ ਡਰ ਦੇ ਵਿੱਚ ਸੁਰਤ ਭੈ, ਉਹਦੇ ਭੈ ਵਿੱਚ ਵਿਚਰਦੀ ਰਹੇ ਵੀ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੂੰ ਸਭ ਥਾਂ ਵੇਖ ਰਿਹਾ ਗਾ। ਉਹਦੇ ਅਸੀਂ ਜਿਹੜੇ ਦੁਨਿਆਵੀ ਕੈਮਰਿਆਂ ਤੋਂ ਤਾਂ ਡਰਦੇ ਹਾਂ ਅਸੀਂ, ਪਰਮਾਤਮਾ ਦੇ ਕੈਮਰਿਆਂ ਤੋਂ ਨਹੀਂ ਡਰਦੇ ਜੀ ਨਾ। ਦੁਨਿਆਵੀ ਕੈਮਰੇ ਜਿਹਦੇ ਜਿੱਥੇ ਲੱਗੇ ਹੁੰਦੇ ਆ ਨਾ, ਉੱਥੇ ਤਾਂ ਕਹਿੰਦੇ ਆ ਉਹ ਕੈਮਰਾ ਲੱਗਿਆ ਓਏ, ਤੇ ਜਿਹੜਾ ਉਹਦਾ ਕੈਮਰਾ ਲੱਗਿਆ ਪਿਆ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਨਾ, ਸਦ ਸੁਣਦਾ ਸਦ ਵੇਖਦਾ, ਸਦਾ ਸੁਣ ਰਿਹਾ ਤੈਨੂੰ, ਸਦਾ ਵੇਖ ਰਿਹਾ ਮਨਾ। ਇੱਕ ਇੱਕ ਕਰਮ ਦੇ ਉੱਤੇ ਤੇਰੀ ਨਿਗਾਹ ਹੈ ਪਰਮਾਤਮਾ ਦੀ, ਇੱਕ ਇੱਕ ਕਰਮ ਦੇ ਉੱਤੇ। ਤੂੰ ਕਹਿੰਦਾ ਕੋਈ ਜਾਣਦਾ ਨਹੀਂ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਜਾਣਦਾ ਤੈਨੂੰ ਮਨਾ ਮੇਰਿਆ, ਜਾਣਦਾ ਤੇਰੇ ਅੰਦਰ ਦੇ ਹਾਲਾਤਾਂ ਨੂੰ ਜਾਣਦਾ ਪਰਮਾਤਮਾ। ਸੋ ਸਾਡੇ ਅੰਦਰ ਦੇ ਹਾਲਾਤ ਨੂੰ ਉਹ ਜਾਣਦਾ, ਬਿਨ ਬੋਲਿਆਂ ਸਭ ਕਿਛ ਜਾਣਦਾ। ਉਹ ਤਾਂ ਬਿਨਾਂ ਬੋਲੇ ਤੋਂ ਹੀ ਜਾਣਦਾ ਸਾਰਾ ਕੁਝ ਪਿਆਰਿਓ। ਆਪਾਂ ਗੁਰੂ ਮੂਹਰੇ ਅਰਦਾਸ ਕਰਦੇ ਨੇ, ਕਿਸ ਆਗੈ ਕੀਚੈ ਅਰਦਾਸ। ਆਪਾਂ ਅਰਦਾਸ ਤਾਂ ਕਰਨੀ ਹੈ ਗੁਰੂ ਮੂਹਰੇ ਸਦਾ ਹੀ। ਬੇਨਤੀਆਂ ਤਾਂ ਭਗਤਾਂ ਨੇ ਵੀ ਕੀਤੀਆਂ ਗਾ। ਉਹਨਾਂ ਨੇ ਤਾਂ ਮਰਨ ਤੱਕ ਬੇਨਤੀਆਂ ਕਰਦੇ ਰਹੇ, ਸਰੀਰ ਚਲਾਣਾ ਕਰਨ ਦੇ ਸੀਗਾ ਨੇੜੇ, ਉਦੋਂ ਤੱਕ ਵੀ ਬੇਨਤੀਆਂ ਕਰਦੇ ਰਹੇ। ਕਿਉਂ? ਬਾਬਾ ਕਬੀਰ ਜੀ ਕਹਿੰਦੇ ਵੀ ਅਜੈ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਹਜੇ ਬੇੜੀ ਮੇਰੀ ਸੰਸਾਰ ਸਮੁੰਦਰ ਦੇ ਵਿੱਚ ਹੈ, ਪਤਾ ਨਹੀਂ ਕਿਹੜਾ ਬੁੱਲਾ ਆ ਜੇ, ਕਾਮ ਦਾ ਬੁੱਲਾ ਆ ਜੇ, ਕ੍ਰੋਧ ਦਾ ਬੁੱਲਾ ਆ ਜੇ, ਝੱਖੜ ਆ ਜੇ, ਕਦੇ ਮਨ ਡੋਲ ਜੇ। ਮਨ ਡੋਲਣ ਦਾ ਕੀ ਪਤਾ ਕਦੋਂ ਡੋਲ ਜੇ ਪਿਆਰਿਓ। ਜੇ ਕਹਿੰਦੇ ਸਿਆਣੇ ਕਹਿੰਦੇ ਜੇ ਡੋਲੇ ਤਾਂ ਇਹ ਲੱਖਾਂ ਵਿੱਚ ਨਹੀਂ ਡੋਲਦਾ, ਜੇ ਡੋਲਣ ਤੇ ਆ ਜੇ ਤਾਂ ਕਹਿੰਦੇ ਇਹ ਕੱਖ ਦੇ ਉੱਤੇ ਡੋਲ ਜਾਂਦਾ ਕਈ ਵਾਰ। ਇਹ ਮਨ ਦਾ ਕੀ ਭਰੋਸਾ ਜੀ।
ਸੋ ਗੁਰੂ ਦੇ ਅੱਗੇ ਅਰਦਾਸ ਕਰਕੇ, ਹੇ ਸੱਚੇ ਪਾਤਸ਼ਾਹ, ਤੁਸੀਂ ਬਚਾ ਸਕਦੇ ਹੋ, ਇਹਨਾਂ ਤਪਦੀਆਂ ਹਵਾਵਾਂ ਤੋਂ ਤੁਸੀਂ ਬਚਾ ਕੇ ਸਾਨੂੰ ਆਪਣੇ ਚਰਨਾਂ ਨਾਲ ਜੋੜੋ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।